ਅੱਜ ਜ਼ਿਲ੍ਹਾ ਲੁਧਿਆਣਾ ਦੇ ਤਹਿਸੀਲ ਪਾਇਲ ਦੇ ਅਧੀਨ ਆਉਂਦੇ ਪਿੰਡ ਬਿਲਾਸਪੁਰ ਵਿਖੇ ਕਾਂਗਰਸ ਪਾਰਟੀ ਦਾ ਪੱਲਾ ਛੱਡ ਕੇ ਤਕਰੀਬਨ 3 ਦਰਜਨ ਦੇ ਕਰੀਬ ਪਰਿਵਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ। ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨਵੇਂ ਪਰਿਵਾਰਾਂ ਨੂੰ ਹਲਕਾ ਵਿਧਾਇਕ ਸਰਦਾਰ ਮਨਿੰਦਰ ਸਿੰਘ ਗਿਆਸਪੁਰਾ ਨੇ ਸਰੋਪਾ ਦੇ ਕੇ ਸਨਮਾਨਿਤ ਕੀਤਾ ਤੇ ਪਿੰਡ ਵਾਸੀਆਂ ਨੂੰ ਇਸ ਗੱਲ ਦਾ ਯਕੀਨ ਦਿਵਾਇਆ ਕਿ ਆਮ ਆਦਮੀ ਪਾਰਟੀ ਲੋਕਾਂ ਦੀ ਪਾਰਟੀ ਹੈ ਤੇ ਲੋਕਾਂ ਦੀਆਂ ਸੁੱਖ ਸਹੂਲਤਾਂ ਦੇ ਲਈ ਉਹ ਹਰ ਸੰਭਵ ਯਤਨ ਕੀਤਾ ਜਾਵੇਗਾ। ਜੋ ਗ੍ਰਾਂਟਾਂ ਪਿੰਡ ਦੇ ਵਿਕਾਸ ਵਾਸਤੇ ਚਾਹੀਦੀਆਂ ਨੇ, ਉਹ ਪਹਿਲ ਦੇ ਆਧਾਰ 'ਤੇ ਦਿੱਤੀਆਂ ਜਾਣਗੀਆਂ। ਦੱਸਣਯੋਗ ਹੈ ਕਿ ਪਿੰਡ ਬਿਲਾਸਪੁਰ ਕਾਂਗਰਸ ਪਾਰਟੀ ਦਾ ਗੜ੍ਹ ਰਿਹਾ ਹੈ ਤੇ ਇਹ ਪਿੰਡ ਮਰਹੂਮ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਦਾ ਜੱਦੀ ਪਿੰਡ ਹੈ। ਜਿਸ ਤਰ੍ਹਾਂ ਕਿ ਪਿੰਡ ਬਿਲਾਸਪੁਰ ਦੀ ਗ੍ਰਾਮ ਪੰਚਾਇਤ ਵੱਲੋਂ ਪਿੰਡ ਦੇ ਵਿੱਚ ਛੱਪੜ ਦੀ ਸਫਾਈ ਦਾ ਕੰਮ ਜੰਗੀ ਪੱਧਰ ਦੇ ਉੱਪਰ ਚੱਲ ਰਿਹਾ। ਹਲਕਾ ਵਿਧਾਇਕ ਸਰਦਾਰ ਮਨਿੰਦਰ ਸਿੰਘ ਗਿਆਸਪੁਰਾ ਨੇ ਇਸ ਕੰਮ ਦਾ ਨਿਰੀਖਣ ਕੀਤਾ ਤੇ ਪੰਚਾਇਤ ਨੂੰ ਇਸ ਗੱਲ ਦਾ ਭਰੋਸਾ ਦਿਵਾਇਆ ਕਿ ਪਿੰਡ ਦੇ ਵਿਕਾਸ ਦੇ ਲਈ ਜੋ ਵੀ ਗ੍ਰਾਂਟਾਂ ਚਾਹੀਦੀਆਂ ਨੇ, ਉਹਨਾਂ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਢਿੱਲ ਨਹੀਂ ਆਉਣ ਦਿੱਤੀ ਜਾਵੇਗੀ। ਦੇਖਦੇ ਹਾਂ ਇਸ ਪ੍ਰੋਗਰਾਮ ਦੇ ਕੁਝ ਝਲਕੀਆਂ ਤੇ ਗੱਲ ਕਰਦੇ ਹਾਂ ਸਰਦਾਰ ਮਨਿੰਦਰ ਸਿੰਘ ਗਿਆਸਪੁਰਾ ਦੇ ਨਾਲ।
ਬਿੰਦੀਆ।
ਜੀ ਆਓ।
ਬਿੰਦੀਆ ਆਓ, ਕਹਾਂ ਨੂੰ ਆ ਵੀਰੇ?
ਆ ਜਾ।
ਆਜੋ, ਆਜੋ, ਆਜੋ।
ਆ ਜਾ ਬਾਬੇ, ਆ ਜਾ ਮਨੇ।
ਠੀਕ ਆ ਰੇ।
ਆ ਜਾ, ਆ ਜਾ ਯਾਰ।
ਭਾਈ ਰੱਖਿਓ ਜੀ, ਇਕੱਠਿਆਂ ਦੀ ਫੋਟੋ ਕਰ ਲੈਂਦੇ ਆ।
ਇਹਨਾਂ ਦੀ ਫੋਟੋ ਕਰਨੀ ਮੈਂ ਰੁਕ ਆ ਜਾ ਬਾਬੇ, ਆ ਜਾ।
ਬਾਬਾ ਆ ਜਾ, ਆ ਜਾ ਬਾਬੇ।
ਕੋਈ ਨਹੀਂ, ਪਿੱਛੇ ਖੜ ਕੇ ਕਰ
ਆ ਜਾ ਤਾਰੀ ਵੀਰੇ।
ਥੋੜੇ।
ਇਹਦੀ ਕਿਹੜਾ ਫੋਟੋ ਹੋਣੀ ਆ?
ਫੋਟੋ ਤਾਂ ਕੈਪਰੀ ਦੀ ਆਉਣੀ ਨਹੀਂ, ਉੱਪਰ ਉੱਪਰ ਹੀ ਰਹਿ ਜਾਣੀ ਆ। ਕੈਪਰੀ ਦੀ ਆਉਣੀ ਨਹੀਂ।
ਆ ਜਾਓ ਜੀ, ਕਹਾਂ ਨੂੰ ਆਓ ਬੀਬੀ, ਤੁਸੀਂ ਆ ਜਾਓ।
ਤੂੰ ਪਵਾ ਲਾ ਯਾਰ ਗੱਲ।
ਆ ਜਾਓ ਭਾਈ, ਆ ਜਾਓ ਦੋਨੋਂ ਮੂਹਰੇ ਆਓ ਤੁਸੀਂ। ਆਓ ਭਾਈ, ਤੁਸੀਂ ਮੂਹਰੇ ਆਓ, ਤੁਸੀਂ ਮਗਰ ਕਾਹਤੇ ਖੜੇ ਹੋ?
ਇਹ ਤਾਂ ਮੈਂ ਘਰ ਦੇ ਹੋਏ।
ਅੱਛਾ, ਆ ਜਾ ਭਾਈ।
ਕਿੱਥੇ?
ਚਾਚੀ, ਤੂੰ ਹੋ ਮੂਹਰੇ।
ਆ ਜਾ ਤੁਸੀਂ, ਆ ਭਾਈ, ਆ ਜਾ ਬਾਬੇ, ਉਹ ਕਰ ਲੂ, ਕਰ ਲੂ।
ਆ ਜਾ ਬਾਬੂ, ਆ ਜਾ ਤੁਸੀਂ ਮੂਹਰੇ ਆਓ ਤੁਸੀਂ।
ਕੁੜੀ ਆ ਜਾ, ਆ ਕੁੜੀ, ਆ ਜਾ, ਆ ਜਾ।
ਆ ਜਾ ਭਾਈ, ਆ ਜਾਓ।
ਆ ਜਾ, ਕੋਈ ਨਾ, ਤੇਰੇ ਦੁੱਖ ਰੋਂਦੇ ਆ ਬਾਈ ਕੋਲ, ਆ ਜਾ।
ਆ ਜਾਓ, ਆ ਜਾਓ ਮੂਹਰੇ, ਆ ਜਾਓ ਜੀ, ਤੁਸੀਂ ਆ ਜਾਓ। ਬੁੱਢੇ ਆ ਜਾ।
ਕੋਈ ਨਹੀਂ, ਅੰਦਰ ਬਹਿ।
ਨਹੀਂ, ਮੈਂ ਪਹਿਲਾਂ ਆ ਜਾ ਬੁੱਢੇ, ਆ ਜਾ ਉਰੇ।
ਆ ਬੁੱਢੇ।
ਬੁੱਢੇ ਹੋ ਕੋੜੇ ਨੂੰ।
ਉਦੋਂ ਫੋਨ ਕਰਦਾ ਸੀ ਤੂੰ ਕਿੱਥੋਂ ਲੱਗੇ?
ਤਾਂ ਹੀ ਲੋਕ ਵਿਰੋਧ
ਪਾਣੀ ਚਾਹੀਦਾ ਇੱਥੇ, ਇੱਟਾਂ ਲਵਾਤੀਆਂ।
ਇਹ ਚੱਲਦੀ ਆ ਸਾਡੀ
ਇਹਨੂੰ ਨਾ ਤੁਸੀਂ ਨਰੇਗਾ ਜੀ ਪਵਾ।
ਨਹੀਂ, ਆਹ ਗਲੀ ਬੰਦ ਗਲੀ।
ਇੱਧਰ ਪਾਣੀ ਪੈਣ ਹੀ ਨਹੀਂ ਦਿੰਦੇ ਜੀ, ਇੱਧਰ ਪਾਣੀ ਪੈਣ ਨਹੀਂ ਦਿੰਦੇ। ਆ ਦੇਖੋ ਜੀ, ਇੱਥੇ ਸਾਡਾ ਆ ਮੇਰਾ ਘਰ ਆ ਜੀ, ਆ ਪਾਣੀ ਦੇਖ ਲਓ, ਆ ਮੇਰਾ ਘਰ ਆ, ਦੇਖੋ ਵੀ ਅਸੀਂ ਕਿੱਧਰ ਨੂੰ ਜਾਈਏ।
ਪਾਣੀ ਅੰਦਰ
ਇੱਧਰ ਬਣਾ ਪਾਓ, ਇੱਧਰ ਬਣਾ ਪਾਓ, ਸੈਂਟਰ ਦੀ ਸੀਵਰੇਜ ਪਾ ਲਓ।
ਸੈਂਟਰ ਦੀ ਸੀਵਰੇਜ ਪਾਉਂਦੀ।
ਪਾ ਲਓ ਯਾਰ, ਪਾ ਲਓ, ਪਾ ਲਓ, ਪਾ ਲਓ।
ਨਿਆਣੇ ਕੰਮਾਂ ਕਾਰਾਂ ਤੋਂ ਆਉਂਦੇ ਨੇ, ਕੋਈ ਰਿਸ਼ਤੇਦਾਰ ਭੈਣ ਭਾਈ ਆਉਂਦਾ।
ਮੇਰੀ ਗੱਲ ਸੁਣੋ, ਇੱਥੇ ਹੋਦੀ ਬਣਾ ਕੇ ਨਾ ਨਾਲੇ ਇੱਟਾਂ ਪੱਟ ਕੇ ਇਹੀ ਲੱਗ ਜਾਣੀਆਂ ਨੇ।
ਹਾਂਜੀ।
ਲਾ ਲਓ, ਪਾ ਲਓ। ਚਾਰ ਪੈਪ ਪੈਣੇ ਆ, ਚਾਰ ਪੈਪ ਪੈਣੇ ਆ, ਪਾ ਲਓ ਇਹਨੂੰ।
ਠੀਕ ਹੈ ਜੀ।
ਚਾਰ ਪੈਪ ਪੈਣੇ ਆ, ਪਾ ਲਓ ਇਹਨਾਂ ਨੂੰ।
ਇਹਨਾਂ ਘਰਾਂ ਦੇ ਸਾਰਿਆਂ ਦੀ ਸਮੱਸਿਆ ਜੀ।
ਮਾਸਟਰ ਜੀ ਦੇਖ
ਇਹ ਪਾਣੀ ਅੱਗੇ ਜਾਂਦਾ ਵਾ। ਜਿਹੜੇ ਐਂ ਕਰਦੇ ਨਹੀਂ, ਉਦੋਂ ਦੇ ਪਰਮਾਤਮਾ ਨੇ ਉਹਦੀ ਜਿਹੜੀ ਪੀੜ੍ਹੀ ਆ, ਜਿਵੇਂ ਉਹਦੀ ਜਿਹੜੀ ਅਗਲੀ ਪੀੜ੍ਹੀ, ਤੀਜੀ ਚੌਥੀ ਪੀੜ੍ਹੀ ਦੇ ਵਿੱਚ ਪਰਮਾਤਮਾ ਨੇ ਉਦਾਂ ਦਾ ਹੀ ਉਹਨੂੰ ਬਣਾ ਦੇਣਾ। ਕੀ ਗੱਲ ਧੋਖਾ ਕਰ ਦਿੱਤਾ ਭਾਈ।
ਘੜੀਆਂ ਆਉਣ ਲੱਗ ਸਾਰਾ ਕੁਝ ਹੋਣ ਲੱਗ ਗਿਆ।
ਆਪਣੀ ਵਿੱਚ ਤੇ ਲਾਇਆ ਕਿੱਥੇ ਪਹੁੰਚ ਗਿਆ। ਐਡਾ ਕੀ ਅੱਜ ਕੱਲ੍ਹ ਲੱਗਦਾ। ਮੈਨੂੰ ਉਦੋਂ ਦੱਸਦੇ ਸੀਗੇ, ਕਹਿੰਦੇ ਜਿਹੜੇ ਆਪਣੇ ਐਕਸਾਈਜ਼ ਦੇ ਕਮਿਸ਼ਨਰ ਆ ਨਾ, ਜਿਹੜੇ ਸ਼ਰਾਬ ਦੇ ਠੇਕੇ ਵਾਲੇ ਨੇ, ਉਹਨਾਂ ਦੇ ਉੱਤੇ ਗੱਡੀ ਦੇ ਵਿੱਚ ਮਾੜਾ ਫਸਾ ਦਿੰਦੇ ਆ।
ਹਾਂਜੀ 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 ਬਿਲਕੁਲ।
ਮੈਂ ਝੂਠ ਬੋਲ ਰਿਹਾ, ਆਪਣੇ ਨਾਲ ਗੱਡੀ।
ਐਮਐਲਏ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਜੀ ਸਰ, ਆਪਣਾ ਇੰਡੀਆ ਦੇ ਵਿੱਚ ਸਵਾਗਤ ਆ ਜੀ। ਕੀ ਮੈਸੇਜ ਅੱਜ ਨਗਰ ਬਿਲਾਸਪੁਰ ਪਹੁੰਚੇ ਹੋ?
ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਨਗਰ ਬਿਲਾਸਪੁਰ ਦੇ ਵਿੱਚ 25-30 ਪਰਿਵਾਰ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਜਿਵੇਂ ਕਿ ਸਾਡੇ ਇੱਥੇ ਸਤਿਕਾਰਯੋਗ ਬਾਂਸੀ ਦਾ ਪਰਿਵਾਰ, ਉਹਨਾਂ ਦੇ ਅਸੀਂ ਖੜ੍ਹੇ ਹਾਂ ਘਰ ਦੇ ਵਿੱਚ, ਤੇ ਹੋਰ ਬਹੁਤ ਸਾਰੇ ਆਲੇ ਦੁਆਲੇ ਦੇ ਪਰਿਵਾਰ ਜਿਹੜੇ ਨੇ ਅੱਜ ਆਮ ਆਦਮੀ ਪਾਰਟੀ ਦੇ ਕੀਤੇ ਕੰਮਾਂ ਤੋਂ ਸਾਡੇ ਇੱਥੇ ਹਰਪਾਲ ਸਿੰਘ ਪਾਲ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਤੇ ਸਾਡੇ ਡਾਕਟਰ ਸਾਹਿਬ, ਇਹਨਾਂ ਦੀ ਅਗਵਾਈ ਦੇ ਵਿੱਚ ਇਹ ਸਾਰੇ ਜਿਹੜੇ ਪਰਿਵਾਰ ਨੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ। ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਪਾਰਟੀ ਦੀਆਂ ਨੀਤੀਆਂ ਨੂੰ ਘਰ ਘਰ ਦੇ ਵਿੱਚ ਪਹੁੰਚਾਉਣ ਦੇ ਲਈ ਇਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨਗੇ ਔਰ ਅਸੀਂ ਆਪਣੇ ਨਗਰ ਦੇ ਵਿਕਾਸ ਦੇ ਲਈ ਸਾਰੇ ਜਾਣੇ ਇਕੱਠੇ ਹੋ ਕੇ ਉੱਦਮ ਕਰਾਂਗੇ, ਕਿਉਂਕਿ ਜੇ ਅਸੀਂ ਇਕੱਠੇ ਹੋਵਾਂਗੇ ਤਾਂ ਹੀ ਸਾਡੇ ਜਿਹੜਾ ਇਲਾਕਾ ਵਾ, ਸਾਡਾ ਨਗਰ ਆ, ਇਹਦਾ ਚੰਗਾ ਵਿਕਾਸ ਹੋਊਗਾ। ਤੇ ਸਾਰਿਆਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ ਤੇ ਇਹ ਵੀ ਅਸੀਂ ਵਿਸ਼ਵਾਸ ਦਵਾਉਂਦੇ ਹਾਂ ਕਿ ਪਾਰਟੀ ਦੇ ਵਿੱਚ ਇਹਨਾਂ ਨੂੰ ਹਰ ਤਰੀਕੇ ਦਾ ਬਣਦਾ ਜਿਹੜਾ ਮਾਣ ਸਤਿਕਾਰ ਆ ਉਹ ਦਿੱਤਾ ਜਾਏਗਾ ਤੇ ਹਮੇਸ਼ਾ ਹੀ ਅਸੀਂ ਇਹਨਾਂ ਪਰਿਵਾਰਾਂ ਦੇ ਨਾਲ ਆ, ਕਿਉਂਕਿ ਇਹ ਸਾਡੇ ਆਪਣੇ ਪਰਿਵਾਰ ਨੇ। ਪਹਿਲਾਂ ਤੋਂ ਵੀ ਅਸੀਂ ਇਹਨਾਂ ਦੇ ਨਾਲ ਮਿਲਦੇ ਰਹੇ ਹਾਂ, ਸਾਡੇ ਆਪਣੇ ਪਰਿਵਾਰ ਨੇ, ਤੇ ਅੱਜ ਇਹ ਸਾਡੇ ਨਾਲ ਅਫੀਸ਼ੀਅਲੀ ਪਾਰਟੀ ਦੇ ਵਿੱਚ ਜੁਆਇਨ ਹੋਏ ਨੇ। ਇਹਨਾਂ ਦਾ ਬਹੁਤ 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 ਸਵਾਗਤ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਰਿਆਂ ਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ।